Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਹੋਲੀਆਂ ਦੇ ਮੇਲੇ ਤੇ ਲੱਖਾਂ ਸ਼ਰਧਾਲੂ ਗੁਰਦੁਆਰਾ ਬ੍ਰਹਮ ਗਿਆਨੀ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਹਿਮਾਚਲ ਪ੍ਰਦੇਸ਼ ਮੱਥਾ ਟੇਕਣ ਲਈ ਜਾਂਦੀਆਂ ਨੇ ਤੇ ਤਪ ਸਥਾਨ ਬ੍ਰਹਮ ਗਿਆਨੀ ਬਾਬਾ ਵਡਭਾਗ ਸਿੰਘ ਜੀ ਦਾ ਗੁਰਦੁਆਰਾ ਮੰਜੀ ਸਾਹਿਬ ਦੇ ਮੁਖੀ ਸੰਤ ਮਹਾਂਪੁਰਸ਼ ਬਾਬਾ ਸਰਵਨਜੀਤ ਸਿੰਘ ਜੀ ਦੇ ਨਾਲ ਸਮਾਜ ਸੇਵੀ ਤੇ ਸਿੱਖ ਆਗੂ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ ਕੀਤੀ ਮੁਲਾਕਾਤ ਤੇ ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਕੀਤੀ ਬੇਨਤੀ ਕਿ ਬਾਬਾ ਜੀ ਦੇ ਮੱਥਾ ਟੇਕਣ ਦੇ ਲਈ ਆਉਣ ਤੇ ਨੀਵੇਂ ਹੋ ਕੇ ਆਉਣ ਤੇ ਕੋਈ ਵੀ ਵਿਅਕਤੀ ਮੇਲੇ ਦੇ ਵਿੱਚ ਆ ਕੇ ਹੁੱਲੜਬਾਜ਼ੀ ਨਾ ਕਰੇ ਤੇ ਆਲੇ ਦੁਆਲੇ ਗੰਦਗੀ ਨਾ ਪਾਵੇ ਤੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਯੋਗਦਾਨ ਪਾਵੇ। ਇਸ ਮੌਕੇ ਤੇ ਸੰਤ ਮਹਾਂਪੁਰਸ਼ ਬਾਬਾ ਸਰਵਨਜੀਤ ਸਿੰਘ ਨੇ ਸਿੱਖ ਆਗੂ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਤੇ ਕਿਹਾ ਕਿ ਤੁਸੀਂ ਪੰਥ ਦੀ ਚੜ੍ਹਦੀ ਕਲਾ ਵੇਲੇ ਕੰਮ ਕਰ ਰਹੇ ਹੋ ਅਤੇ ਅੱਗੇ ਹੋ ਕੇ ਕੰਮ ਕਰੋ ਤਾਂ ਜੋ ਪਰਮਾਤਮਾ ਹਮੇਸ਼ਾ ਤੁਹਾਡੇ ਅੰਗ ਸੰਗ ਹੈ। ਤੁਸੀਂ ਵੀ ਦੇਖੋ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਬਾਬਾ ਜੀ, ਦਰਸ਼ਨ ਦਿਓ ਜੀ ਫਿਰ।
ਮੈਂ ਬਿਲਕੁਲ ਜੀ, ਮੈਂ ਕੋਸ਼ਿਸ਼ ਕਰਾਂਗਾ ਕਿ ਅਮਰੀਕਾ ਜਾਵਾਂ, ਇੱਕ ਵਾਰ ਫਿਰ ਜਾਵਾਂ ਮੈਂ, ਉੱਥੇ ਦੀਆਂ ਸੰਗਤਾਂ ਨੂੰ ਮਿਲਾਂ, ਸੋਨੂ ਜੀ ਵੀ ਜਾਣ। ਜਿਹੜਾ ਸੋਨੂ ਜੀ ਉਪਰਾਲਾ ਕਰ ਰਹੇ ਨੇ, ਅਗਾਂਹ ਵਧਣ। ਇਸੇ ਤਰ੍ਹਾਂ ਦੇਸ਼ ਦੇ ਵਿੱਚ ਵਿਕਾਸ ਪੈਦਾ ਹੁੰਦਾ ਹੈ। ਤਾਕਤਵਰ ਲੋਕੀ ਅੱਗੇ ਆਉਣਗੇ ਤਾਂ ਹੀ ਦੇਸ਼ ਚੱਲੇਗਾ। ਔਰ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਨੌਜਵਾਨ ਨੇ, ਜਿਸ ਤਰ੍ਹਾਂ ਸੋਨੂ ਜੰਡਿਆਲਾ ਜੀ ਐਸੇ ਕੰਮ ਕਰ ਰਹੇ ਨੇ, ਪਰਮਾਤਮਾ ਕਰੇ ਕਿ ਇਸੇ ਸਪੀਡ ਦੇ ਵਿੱਚ ਲੱਗੇ ਰਹਿਣ ਤੇ ਉਹ ਦਿਨ ਦੂਰ ਨਹੀਂ ਕਿ ਜਦੋਂ ਇਹ ਮੰਤਰੀ ਨਾ ਬਣਨਗੇ। ਤਾਂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ ਕਿ ਕਾਮਯਾਬ ਹੋਣ। ਔਰ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦੇ ਪਾਵਨ ਸਥਾਨ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ ਤੋਂ ਬਹੁਤ ਬਹੁਤ ਇਹਨਾਂ ਨੂੰ ਪ੍ਰੇਰਣਾ ਵੀ ਆ ਤੇ ਸਾਡੇ ਵੱਲੋਂ ਵਧਾਈ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਆਏ ਆ ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ, ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀਆਂ ਖੂਬਸੂਰਤ ਪਹਾੜੀਆਂ ਦੇ ਵਿੱਚ ਇਹ ਧੰਨ ਧੰਨ ਬ੍ਰਹਮ ਗਿਆਨੀ ਮਹਾਂਪੁਰਸ਼ ਬਾਬਾ ਵਡਭਾਗ ਸਿੰਘ ਜੀ ਦਾ ਜਿਹੜਾ ਸਥਾਨ ਆ ਔਰ ਇੱਥੋਂ ਦੀ ਸਾਂਭ ਸੰਭਾਲ ਜਿਹੜੀ ਆ ਸੰਤ ਮਹਾਂਪੁਰਸ਼ ਬਾਬਾ ਸਵਰਨਜੀਤ ਸਿੰਘ ਕਰ ਰਹੇ ਆ ਔਰ ਗੁਰੂ ਮਰਿਆਦਾ ਦੇ ਅਨੁਸਾਰ ਕਰ ਰਹੇ ਆ। ਅੱਜ ਦਰਸ਼ਨ ਕਰਨ ਆਏ ਆ, ਬਾਬਾ ਜੀ ਨੂੰ ਮਿਲਣ ਆਏ ਆ ਔਰ ਮਹਾਰਾਜ ਦੇ ਦਰਸ਼ਨ ਕਰਕੇ ਬੜਾ ਮਨ ਨੂੰ ਸਕੂਨ ਮਿਲਿਆ, ਖੁਸ਼ੀਆਂ ਲਈਆਂ ਗੁਰੂ ਸਾਹਿਬ ਦੀਆਂ। ਔਰ ਜਦੋਂ ਵੀ ਇੱਥੇ ਆਉਂਦੇ ਜੇ, ਸੋ ਭਰਾਵੋ, ਇੱਕ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਮੇਲਾ ਸ਼ੁਰੂ ਹੋ ਜਾਣਾ। ਕਈ ਲੋਕ ਪੰਜਾਬ ਤੋਂ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ ਔਰ ਇੱਥੇ ਆਣ ਕੇ ਹੁੱਲੜਬਾਜ਼ੀ ਬਹੁਤ ਕਰਦੇ ਨੇ।
ਔਰ ਕਈ ਲੋਕ ਇਸ਼ਨਾਨ ਕਰਦੇ ਜਦੋਂ ਕੱਪੜੇ ਸੁੱਟ ਜਾਂਦੇ ਆ ਤੇ ਬਹੁਤ ਜ਼ਿਆਦਾ ਇੱਥੇ ਕਈ ਲੰਗਰ ਲਾਉਂਦੇ ਆ ਤੇ ਕਈ ਇੱਥੇ ਆਣ ਕੇ ਉਹ ਗੰਦਗੀ ਪਾ ਜਾਂਦੇ। ਸੋ ਭਰਾਓ, ਇਹੋ ਜਿਹਾ ਕੰਮ ਨਾ ਕਰਿਓ, ਕਿਉਂਕਿ ਇਹਦੇ ਨਾਲ ਬਦਨਾਮੀ ਹੁੰਦੀ ਕਿਤੇ ਨਾ ਕਿਤੇ। ਔਰ ਇਹ ਮਹਾਰਾਜ ਦਾ ਦਰਬਾਰ ਹੈ, ਇੱਥੇ ਜਦੋਂ ਆਉਂਦੇ ਹੁੰਦੇ ਜੇ ਖੁਸ਼ੀਆਂ ਲੈਣ ਆਇਆ ਕਰੋ ਔਰ ਖੁਸ਼ੀਆਂ ਲੈ ਕੇ ਜਾਇਆ ਕਰੋ, ਕਿਉਂਕਿ ਅਸੀਂ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਵਾ, ਨਾ ਕਿ ਅਸੀਂ ਵਾਤਾਵਰਨ ਨੂੰ ਦੂਸ਼ਿਤ ਕਰਨਾ ਵਾ, ਨਾ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਵਾ। ਜਦੋਂ ਵੀ ਆਉਂਦੇ ਹੁੰਦੇ ਮਹਾਰਾਜ ਦੇ ਘਰ 'ਚ ਨੀਵੇਂ ਹੋ ਕੇ ਆਇਆ ਕਰੋ, ਨੀਵਿਆਂ ਰੁੱਖਾਂ ਨੂੰ ਹੀ ਫਲ ਲੱਗਦੇ ਆ। ਤੇ ਜਦੋਂ ਆਉਣਾ ਵਾ ਤੇ ਖੁਸ਼ੀਆਂ ਲੈ ਕੇ ਜਾਇਆ ਕਰੋ ਬਾਬਾ ਜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।